ਨੇਦੀ ਕਾਸ ਨਾਲ ਲਗਾਤਾਰ ਪਾਣੀ ਦਾ ਪੱਤਾ ਜਿਹੜਾ ਬਾ ਨੀਵਾ ਜਾ ਰਿਹਾ ਥੱਲੇ ਪਾਣੀ ਕੱਢਣ ਵਾਸਤੇ ਮੱਛੀ ਮੋਟਰਾਂ ਤੋਂ ਵੀ ਗਾਂ ਹੁਣ ਪਹੁੰਚ ਚੁੱਕਾ ਜਿਹੜਾ ਕੰਮ ਆ ਪੰਜਾਬ ਸਰਕਾਰ ਦੀ ਹਦਾਇਤ ਅਨੁਸਾਰ 15 ਮਈ ਤੋਂ ਝੋਨੇ ਦੀ ਸਿੱਧੀ ਬਿਜਾਈ ਦਾ ਕੰਮ ਸ਼ੁਰੂ ਹੋ ਗਿਆ ਹੈ ਇਸ ਤਹਿਤ ਗੁਰਦਾਸਪੁਰ ਬਲਾਕ ਦੇ ਪਿੰਡ ਬਾਵਰੀ ਵਿਖੇ 6 ਏਕੜ ਰਕਬੇ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਕਰਾਉਂਡ ਮੋਕੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਅਮਰੀਕ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਜਿਨ੍ਹਾਂ ਦੇ ਨਾਲ ਬਲਾਕ ਖੇਤੀਬਾੜੀ ਅਫਸਰ ਡਾਕਟਰ ਗਗਨਦੀਪ ਸਿੰਘ ਖੇਤੀਬਾੜੀ ਵਿਕਾਸ ਅਫਸਰ ਡਾਕਟਰ ਮਨਜੀਤ ਸਿੰਘ ਅਤੇ ਬਲਾਕ ਟੈਕਨੋਲੋਜੀ ਮੈਨੇਜਰ ਕਵਰ ਹਰਪ੍ਰੀਤ ਸਿੰਘ ਵੀ ਮੌਜੂਦ ਹਨ ਡਾਕਟਰ ਅਮਰੀਕ ਸਿੰਘ ਨੇ ਦੱਸਿਆ ਕਿ ਜ਼ਿਲ੍ਹਾ ਗੁਰਦਾਸਪੁਰ ਵਿੱਚ ਝੋਨੇ ਦੀ ਸਿੱਧੀ ਬਿਜਾਈ ਕਰਾਉਣ ਲਈ 2500 ਏਕੜ ਰਕਵੇ ਦਾ ਟੀਚਾ ਮਿੱਥਿਆ ਗਿਆ ਹੈ ਚੌਣੀ ਦੀ ਸਿੱਧੀ ਬਿਜਾਈ ਕਰਨ ਨਾਲ 15 ਤੋਂ 20% ਪਾਣੀ ਦੀ ਬਚਤ ਹੁੰਦੀ ਹੈ ਉੱਥੇ ਹੀ ਹੋਰ ਖਰਚਾ ਵੀ ਬਚਦਾ ਹੈ ਬਾਸਮਤੀ ਦੀਆਂ ਕਿਸਮਾਂ ਅਤੇ ਚੌਣੀ ਦੀ ਸਿੱਧੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਪ੍ਰੋਤਸਾਹਨ ਰਾਸ਼ੀ ਵਜੋਂ 1500 ਪ੍ਰਤੀ ਏਕੜ ਦਿੱਤਾ ਜਾਵੇਗਾ ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਕਿ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਰਖੇਜ਼ ਮਿੱਟੀ ਦੀ ਸਿਹਤ ਪ੍ਰਤੀ ਆਪਣਾ ਫਰਜ਼ ਨਿਭਾਉਣ ਅਤੇ ਜਿਆਦਾ ਤੋਂ ਜਿਆਦਾ ਰਕਵੇ ਵਿੱਚ ਰਵਾਇਤੀ ਢੰਗ ਦੀ ਬਜਾਏ ਸਿੱਧੀ ਬਿਜਾਈ ਵਿਧੀ ਨਾਲ ਝੋਨੇ ਦੀ ਕਾਸ਼ਤ ਕੀਤੀ ਜਾਵੇ ਪੰਜਾਬ ਵਿੱਚ ਪਿਛਲੇ ਸਮੇਂ ਦੌਰਾਨ ਝੋਨੇ ਦੀ ਕਾਸ਼ਤ ਨਾਲ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਵਾ ਨੀਵਾ ਜਾ ਰਿਹਾ ਬਹੁਤ ਸਾਰੇ ਸਾਡੇ ਬਲਾਕ ਜਿਹੜੇ ਨੇ ਉਹਦੇ ਵਿੱਚ ਨੀ ਜਿਹੜਾ ਪੱਧਰ ਐਸੋ ਨੇ ਉਸ ਤੱਕ ਪਹੁੰਚ ਚੁੱਕਾ ਵਾ ਜਿੱਥੇ ਕਿ ਥੱਲੇ ਪਾਣੀ ਕੱਢਣ ਵਾਸਤੇ ਮੱਛੀ ਮੋਟਰਾਂ ਤੋਂ ਵੀ ਗਾਂਹ ਹੁਣ ਪਹੁੰਚ ਚੁੱਕਾ ਜਿਹੜਾ ਕੰਮ ਆ ਸੋ ਇਸ ਨੂੰ ਮੁੱਖ ਰੱਖਦੇ ਹੋਏ ਪੰਜਾਬ ਖੇਤੀਬਾੜੀ ਦੇ ਕਿਸਾਨ ਭਾਈ ਭਾਗ ਵੱਲੋਂ ਸਿੱਧੀ ਛੋਟੇ ਝੋਨੇ ਦੀ ਸਿੱਧੀ ਬਜਾਈ ਆ ਉਹਨੂੰ ਪ੍ਰਮੋਟ ਕੀਤਾ ਜਾ ਰਿਹਾ ਜਿਹਦੇ ਵਿੱਚ ਕਾਫੀ ਪਰ ਵੱਡੀ ਪੱਧਰ ਤੇ ਖੇਤੀਬਾੜੀ ਕਿਸਾਨ ਪਈ ਵਾ ਉਹ ਭਾਗ ਵੱਲੋਂ ਕਿਸਾਨ ਨੂੰ ਚਾਤ ਵੀਤਾ ਜਾ ਰਿਹਾ ਉਹ ਕਿਹਦੇ ਵਿੱਚ ਜਿਹੜਾ ਵੀ ਕਿਸਾਨ ਜਿਹੜਾ ਵਾ ਉਹ ਸਿੱਧੀ ਭੇਜ ਕਰਦਾ ਉਹਨੂੰ ਪੰਜਾਬ ਸਰਕਾਰ ਵੱਲੋਂ 1500 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਵਾ ਉਹ ਜਿਹੜੀ ਉਹਦੇ ਖਾਤੇ ਵਿੱਚ ਚਾ ਜਾਂਦਾ ਵਾ ਪਿਛਲੇ ਸਾਲ ਵੀ ਜਿੰਨੇ ਜਿੰਨੇ ਵੀ ਕਿਸਾਨਾਂ ਵਰੋਂ ਸਿੱਧੀ ਭੇਤੀ ਗਈ ਸਾਰੇ ਸਾਰੇ ਖਾਤੇ ਦੇ ਵਿੱਚ ਜਿਹੜੀ 1500 ਰੁਪਇਆ ਵਾ ਪ੍ਰਤੀ ਕਿਲੇ ਹਿਸਾਬ ਨਾਲ ਜਿਹੜਾ ਪਾਤਾ ਗਿਆ ਹੈ ਅਮੇ ਮੇਰੀ ਸਰ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਿੱਧੀ ਭੇਜ ਦੇ ਨਾਲ ਚੋਣਾਂ ਲਵਾਈਏ ਸਮਾਂ ਜਿਹੜਾ ਪਾਣੀ ਦਾ ਸੰਕਟ ਦੇ ਨਾਲ ਨਿਮਾ ਜਾ ਰਿਹਾ ਉਹਨੂੰ ਆਪਾਂ ਬਚਾ ਸਕੀਏ ਇਹਦੇ ਵਿੱਚ ਖਾਸ ਕਰਕੇ ਮੇਰਾ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੀ ਚੋਣਾਂ ਦੀ ਜਿਹੜੀ ਸਿੱਧੀ ਜਿਹੜੀ ਵਿਆਖਿਆ ਕਰਦੇ ਆ ਉਹਨੂੰ ਰੋਣੀ ਜੂ ਕਰ ਲੈਣ ਰੋਣੀ ਦਾ ਕਰਦਾ ਮਤਲਬ ਅੰਦਾ ਕਿ ਜਿਹੜੇ ਪਿਛਲੇ ਸਾਲ ਦਾ ਚੋਣਾਂ ਜਿੰਨੀ ਉਹਦੇ ਵਿੱਚ ਚੋਣਾਂ ਪਿਆ ਹੋਆ ਜਾਂ ਉਹਦੇ ਵਿੱਚ ਚੋਣਾਂ ਪਿਆ ਹੋਆ 24 ਜਾਂ ਉਹਦੇ ਵਿੱਚ ਜੰਗਨੀ ਚੋਣੇ ਹੋ ਚੋਣਾਵਾ ਜਾਂ ਉਹਦੇ ਵਿੱਚ ਨਦੀਨ ਨੇ ਸਾਰੇ ਉਗ ਬਣ ਗਏ ਸੋ ਉਹ ਨਦੀ ਜਦੋਂ ਉਗ ਪਿੰਦੇ ਉਸ ਤੋਂ ਬਾਅਦ ਫਿਰ ਤੇ ਖੇਤ ਤਿਆਰ ਕਰਕੇ ਫਿਰ ਆਪਾਂ ਸਿੱਧੀ ਬਿਜਾਈ ਜਿਹੜੀ ਹੈ ਤਰਵਤਰ ਚ ਕਰੀਏ ਤਰਵਤਰ ਚ ਕਰਾਂਗੇ ਤੇ ਉਹਦੇ ਵਿੱਚ ਸਾਡੀ ਜਿਹੜੀ ਪਾਣੀ ਇਕੱਜ ਜਾਊਗਾ ਇਹ ਕਿਹੜੀ ਦੀ ਜਰਮੀਨੇਸ਼ਨ ਜਿਹੜੀ ਵਧੀਆ ਹੋ ਜਾਊਗੀ ਸੁੱਕੇ ਵਿੱਚ ਵੀ ਹੋ ਸਕਦਾ ਵਾ ਬਟ ਉਹਦੇ ਨਾਲੋਂ ਬਿਹਤਰ ਜਿਹੜਾ ਵਾ ਉਹ ਤਰਵਤਰ ਜਿਹੜਾ ਵਧੀਆ ਰਹੂਗਾ ਸੋ ਮੇਰੀ ਸਾਰੇ ਕਿਸਾਨਾਂ ਨੂੰ ਬੇਨਤੀ ਹੈ ਕਿ ਇਸ ਵਾਰ ਜਿਹੜਾ ਵਾ ਵਰਤਮਾਨ ਚ ਝੋਨੇ ਦੀ ਸਿੱਧੀ ਬਿਜਾਈ ਰਕਵਾਲਾ ਇਹ ਕੰਮ ਅੱਜ 15 ਤਰੀਕ ਹੈ ਹੰਦਰਾ ਤੇ ਇੰਕੋ ਪੰਜਾਬ ਸਰਕਾਰ ਵੱਲੋਂ ਜਿਹੜਾ ਉਹ ਨਿਰਧਾਰਿਤ ਕੀਤਾ ਗਿਆ ਸਮਾਂ ਚੋਨੇ ਸਿੱਧੀ ਬਾਜਾਈ ਵਾਸਤੇ ਅੱਜ ਵੀ ਅਸੀਂ ਸਰ ਪ੍ਰਮਿੰਦਰ ਸਿੰਘ ਵਾਸੀ ਨਬਰੀ ਨੰਗਰ ਜਿਹੜਾ ਕੁਦਾਸਟਰ ਦੇ ਵਿੱਚ ਜਿਹੜਾ ਚੋਨੇ ਸਿੱਧੀ ਬਜਾਈ ਦਾ ਜਿਹੜਾ ਉਹ ਸ਼ੁਰੂਆਤ ਕੀਤੀ ਹੈ ਤੇ ਸਾਡੇ ਪ੍ਰਮਿੰਦਰ ਸਿੰਘ ਜਿਹੜੇ ਕਿ ਜੰਗਲ ਨਿਕਾ ਫਾਰਮਰ ਗਰੁੱਪ ਜਿਹੜੇ ਤੇ ਖਜਾਂਚੀ ਵੀ ਆ ਉਹਨਾਂ ਵੱਲੋਂ ਜਿਹੜਾ ਸੰਧ ਬਣਾਇਆ ਸੰਧ ਬੈਂਕ ਬਣਾਇਆ ਗਿਆ ਉਹਦੇ ਵਿੱਚ ਸਾਰਾ ਜਿਹੜਾ ਇਹ ਇੰਪਲੀਮੈਂਟਰੀ ਸੋ ਇਹਨਾਂ ਵੱਲੋਂ ਬਹੁਤ ਸੇ ਯਤਨ ਕੀਤਾ ਜਾ ਰਿਹਾ ਹੈ ਕਿ ਵਰਤੋਂ ਅੱਜ ਪਿੰਡਾਂ ਵਿੱਚ ਜਾ ਕੇ ਕਿਸਾਨਾਂ ਨੂੰ ਸਿੱਧੀ ਬਿਜਾਈ ਵਾਸਤੇ ਅਚਾਰ ਕਰੀਏ ਇਸ ਮੁਕਕੇ ਕਿਸਾਨ ਪਲਵਿੰਦਰ ਸਿੰਘ ਵਾਸੀ ਸahari ਅਤੇ ਪਰਮਿੰਦਰ ਸਿੰਘ ਵਾਸੀ ਬਾਵਰੀ ਨੇ ਦੱਸਿਆ ਕਿ ਅਸੀਂ ਅੱਜ ਵੀ ਆਰ 128 ਵੇਰੀ ਦੀ ਸਿੱਧੀ ਵਿਜਾਈ ਕਰ ਰਹੇ ਹਾਂ ਇਸ ਨਾਲ ਕਰਤੀ ਹੈਟਲੇ ਪਾਣੀ ਦੀ ਵੀ ਬਚਤ ਹੁੰਦੀ ਹੈ ਅਤੇ ਫਸਲ ਵੀ ਚੰਗੀ ਹੁੰਦੀ ਹੈ ਇਸ ਵਾਸਤੇ ਅਸੀਂ ਸਾਰੇ ਸੰਦ ਵੀ ਰੱਖੇ ਹੋਏ ਹਨ ਅਸੀਂ ਪਿੰਡ ਬਾਵਰੀ ਵਿੱਚ ਆਏ ਹਾਂ ਅਤੇ ਅਸੀਂ ਹੋਰ ਕਿਸਾਨਾਂ ਨੂੰ ਵਿੱਚ ਉਹਨੇ ਦੀ ਸਿੱਧੀ ਬਿਜਾਈ ਕਰਨ ਵਾਸਤੇ ਅਪੀਲ ਕਰਦੇ ਹਾਂ ਜਾਨ ਬੇਟਾ ਫਾਰੂਕ ਗਰੁੱਪ ਦੇ ਵਿੱਚ ਹੀ ਕੰਮ ਕਰਦੇ ਆ ਕਿਸਾਨ ਸੰਤ ਬੈਂਕ ਬਣਾ ਸਾਡੇ ਵਿੱਚ ਉਹਦੇ ਵਿੱਚ ਆਪਣੀ ਸਾਰੀ ਹੈ ਮਸ਼ੀਨਰੀ ਰੱਖੀ ਹੈ ਜਿਸ ਦੇ ਵਿੱਚ ਡਾਇਰੈਕਟ ਸੀਡ ਡਰਿਲ ਆ ਪੂਨ ਸਪਰੇਅ ਆ ਜਿੰਨਾ ਵੀ ਜਾਨੀ ਕਿ ਛੋਨੇ ਦੇ ਜੇ ਦੀ ਵੀ ਗੱਲ ਹੈ ਜੇ ਦੀ ਇਹ ਪਰਮਿਸ਼ਨਦਰੀ ਚਾਹੀਦੀ ਸਾਡੇ ਕੋਲ ਲੈਜਰ ਲੈਵਲ ਤੱਕ ਉਹਦੇ ਦਾਤਾ ਜਾਈ ਪਿੰਡ ਬੱਬਰੀ ਨੰਗਰ ਵਿੱਚ ਸਰਦਾਰ ਰਮਿੰਦਰ ਜੀ ਨਿਹਰ ਬੱਬਰੀ ਸਰਦਾਰ ਰਮਿੰਦਰ ਸਿੰਘ ਦੇ ਖੇਤਾਂ ਵਿੱਚ ਆਏ ਅੱਜ ਇੱਥੇ ਆ ਤੇ ਇਕ ਜੜੀ ਆ ਛੋਨੇ ਦੀ ਸਿੱਧੀ ਵਿਜਾਈ ਕਰਨੇ ਆ ਇਹਦੇ ਵਿੱਚ ਅੱਜ 15 ਤਰੀਕ ਤੇ ਆਪਾਂ ਪੀਆ 128 ਜਿਹੜੀ ਆ ਵੈਰਾਈਟੀ ਆ ਉਹਦੀ ਸ਼ੁਰੂਆਤ ਕੀਤੀ ਜਾ ਅੱਜ ਖਾਨਾਣਾ ਮੇਰੇ ਕਿਤੇ ਡਾਕਟਰ ਸਾਹਿਬ ਡਾਕਟਰ ਮੁਖੇਤ ਬੜੀ ਅਫਸਰ ਸਦਾ ਡਾਕਟਰ ਅਮਰੀਕ ਸਿੰਘ ਜੀ ਇੱਥੇ ਪਹੁੰਚੇ ਨੇ ਵਕ ਵਕ ਇਹਨਾਂ ਦੇ ਵਿਭਾਗ ਦੇ ਸਾਰੇ ਜਿਹੜੇ ਹੋਰ ਡਾਕਟਰ ਸਾਹਿਬਾਨ ਇੱਥੇ ਪਹੁੰਚੇ ਆ ਤੇ ਅੱਜ ਇੱਥੇ ਜਿਹੜੀ ਇਹ ਖੇਤੀ ਦੀ ਸ਼ੁਰੂਆਤ ਕੀਤੀ ਹੈ ਮੇਰੀ ਵੱਧ ਵੱਧ ਕਿਸਾਨਾਂ ਨੂੰ ਅਪੀਲ ਹੈ ਕਿ ਜਿਹੜੀ ਝੋਨੇ ਦੀ ਸਿੱਧੀ ਵਜਾਈ ਜਾ ਉਹਨੂੰ ਅਪਣਾਓ ਮੈਂ ਪ੍ਰਮਦਰ ਸਿੰਘ ਪਿੰਡ ਬਗਰੀ ਜੋਂ ਵਾਲ ਤੁਸੀਂ ਪਿਛਲੇ ਸਾਲ ਸੁੱਕੇ ਕਦੋਂ ਨਾ ਚੜਰ ਆਇਆ ਸੀ ਤੇ ਇਸ ਸਾਲ ਅਸੀਂ ਸਿੱਧੀ ਵਜਾਈ ਜੇ ਤਾਂ ਹੀ ਕਣਕ ਨਹੀਂ ਕਰਦੇ ਆ ਉਸੇ ਤਰ੍ਹਾਂ ਹੀ ਤੋਂ ਨਿਧਿ ਕਰ ਰਿਹਾ ਹੈ ਜੀ ਸਾਡੇ ਸਤਿਕਾਰਯੋਗ ਐਕਟਰ ਹਰਦੀਪ ਸਿੰਘ ਜੀ ਤੇ ਭਾਜੀ ਬਲਵਿੰਦਰ ਸਿੰਘ ਜੀ ਇਹਨਾਂ ਦੇ ਸਹਿਯੋਗ ਨਾਲ ਅਸੀਂ ਸਿੱਧੀ ਬਜਾਈ ਕਰਨ 'ਚ ਕਾਮਯਾਬ ਹੋਏ